ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਰੇ ਹੀ ਮਿੱਤਰ ਦੋਸਤ, ਫਤਿਹ ਕਰੋ ਪ੍ਰਵਾਨ ਹੈ। gurdwara Sahib ਟਿੱਬੀ ਸਾਹਿਬ ਦੀ ਵੀਡੀਓ ਬਣਾ ਰਿਹਾ ਮੈਂ ਅੱਜ। gurdwara Sahib ਟਿੱਬੀ ਸਾਹਿਬ ਦੀ ਵੀਡੀਓ ਹੈ। ਇਹ ਸਾਰਾ ਦਰਬਾਰ ਸਾਹਿਬ ਦੇਖਣ ਨੂੰ ਦਰਸ਼ਨ ਕਰ ਰਹੇ ਹੋ, ਪੁਰਾਣਾ ਦਰਬਾਰ ਸਾਹਿਬ ਹੈ ਤੇ ਆ ਨਵਾਂ ਦਰਬਾਰ ਸਾਹਿਬ ਬਣਿਆ, ਜਿੱਥੇ 1 ਕਰੋੜ ਤੋਂ ਵੱਧ ਰੁਪਈਆ ਲੱਗਿਆ ਦਰਬਾਰ ਸਾਹਿਬ ਤੇ। ਇਹ ਸਾਰੀ ਸੰਗਤ ਨੇ ਆਪਦਾ ਦਸੇ ਨੌ ਦੀ ਕਿਰਤ ਕਮਾਈ ਇਕੱਠੀ ਕਰਕੇ 1 ਕਰੋੜ ਤੋਂ ਵੱਧ ਰੁਪਈਆ ਲਾਇਆ ਤੇ ਇਹ ਸੰਤਾਂ ਦਾ ਸਥਾਨ ਹੈ ਜਿੱਥੇ ਸੰਗਤ ਮੰਨਦੀ ਹੈ। ਆਪਾਂ ਨੂੰ ਕੋਈ ਇਤਰਾਜ਼ ਨਹੀਂ ਸੰਤਾਂ ਸਥਾਨ ਤੋਂ, ਪਰ ਉਹ ਕਮਰਾ ਜਿਹੜਾ ਸਾਹਮਣੇ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੋਇਆ ਕਰਦਾ ਸੀਗਾ। ਇਹ ਕਮਰੇ 'ਚ ਭਾਂਡੇ ਸੀ, ਇਹ ਕਮਰੇ 'ਚ ਭੱਠੀਆਂ ਸੀਗੀਆਂ ਜਿਹੜੀਆਂ ਇਹਨਾਂ ਨੇ ਇੱਕ ਡੇਰੇ ਕਮੇਟੀ ਬਣੀ ਹੋਈ ਹੈ ਇਹਨਾਂ ਦੀ ਆਪਦੀ, ਜਿਹੜਾ ਕਮੇਟੀ ਦੇ ਉੱਤੇ ਕਾਬਜ਼ ਹੋਏ ਆ, ਇਹਨਾਂ ਨੇ ਕਬਜ਼ਾ ਕੀਤਾ ਤੇ ਧੱਕੇ ਦੇ ਨਾਲ। ਪਰ ਮੈਨੂੰ gurdwara Sahib ਛੁੱਟੀ ਕਰ ਰਿਹਾ ਇਹ ਵੀ ਛੁੱਟੀ ਕਰੋ। ਮੈਂ ਪੁੱਛਿਆ ਵੀ ਕਾਰਨ ਤਾਂ ਦੱਸੋ ਮੇਰੀ ਛੁੱਟੀ ਦਾ, ਉਹ ਕਾਰਨ ਨਹੀਂ ਦੱਸ ਰਹੇ ਛੁੱਟੀ ਦਾ ਕਾਰਨ ਕੀ ਹੈ। ਵੀ ਮੈਂ ਇਹ ਡੇਰੇ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਕਿਸੇ ਰੋਡੇ ਘੋਡੇ ਨੂੰ ਮੰਨਦੇ ਨਹੀਂ। ਦਗਾਲ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਲੈ ਕੇ ਆਉਂਦੇ ਆ ਇਹ, ਉੱਥੋਂ ਲਿਆ ਕੇ ਉੱਥੇ ਡੇਰੇ 'ਚ ਬੇਅਦਬੀ ਕਰਦੇ ਆ, ਕਿਉਂਕਿ ਉੱਥੇ ਸਮਾਧਾਂ ਬਣੀਆਂ ਹੋਈਆਂ ਨੇ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲਾਗੂ ਹੋਇਆ ਵੀ ਕਿਸੇ ਡੇਰੇ ਮਠ ਦਾ ਪ੍ਰਕਾਸ਼ ਨਹੀਂ ਹੋਣਾ ਤੇ ਮਨਮੱਤੀਆ ਬੰਦਾ ਸ਼ਰਾਬੀ ਕੋਈ ਕਮੇਟੀ ਵਿੱਚ ਨਹੀਂ ਹੋਣਾ। ਤਿੰਨ ਬੰਦੇ ਇਹਨਾਂ ਨੇ ਨਸ਼ੇੜੀ ਪਾਏ ਹੋਏ ਕਮੇਟੀ ਦੇ ਵਿੱਚ। ਮੈਨੂੰ ਧੱਕੇ ਦੇ ਨਾਲ ਇਹਨਾਂ ਨੇ ਕਹਿ ਤਾ ਛੁੱਟੀ ਕਰੋ। ਸੰਗਤ ਪ੍ਰਬੰਧਕ ਕਮੇਟੀ ਮੇਰੇ ਨਾਲ ਦੀ ਇੱਕ ਪ੍ਰਬੰਧਕ ਕਮੇਟੀ ਵੀ ਅਸਤੀਫਾ ਦੇ ਰਹੀ ਹੈ, ਕਿਉਂਕਿ ਬਾਰ-ਬਾਰ ਇਹਨਾਂ ਨੇ ਹੁਣ ਤੱਕ ਇਹੀ ਕੀਤਾ ਵੀ ਕਿਵੇਂ ਨਾ ਕਿਵੇਂ ਨੀਵਾਂ ਝੁਕਾਇਆ ਜਾਵੇ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮੂਹ ਸਿੱਖ ਜਥੇਬੰਦੀਆਂ ਦਮਦਮੀ ਟਕਸਾਲ ਔਰ ਜਿਹੜੀ ਸਤਿਕਾਰ ਕਮੇਟੀ ਹੈ, ਇਹਦੇ ਚਰਨਾਂ ਵਿੱਚ ਬੇਨਤੀ ਕਰਦਾ। ਮੈਂ ਬੱਚੀ ਪੜ੍ਹਨ ਵਾਸਤੇ ਲਾਈ 1.5 ਲੱਖ ਰੁਪਇਆ ਲਾ ਕੇ, ਉਹ ਮੈਨੂੰ ਵਿਚਾਲੋਂ ਹਟਾਉਣੀ ਪੈ ਗਈ, ਕਿਉਂਕਿ 10,000 ਭਰ ਕੇ ਫੀਸ ਮੈਂ ਬੱਚੀ ਹਟਾ ਲਈ ਆਪਣੀ। ਮੈਨੂੰ ਦੱਸੋ ਵੀ ਗ੍ਰੰਥੀ ਜਾਵੇ ਤੇ ਜਾਵੇ ਕਿੱਥੇ? ਗ੍ਰੰਥੀਆਂ ਦਾ ਭਵਿੱਖ ਕੀ ਹੈ? ਮੈਨੂੰ ਮੇਰੇ ਚੋਰੀ ਦਾ ਇਲਜ਼ਾਮ ਲਾਉਣ, ਮੈਂ ਇਹਨਾਂ ਦੇ ਪੈਰੀਂ ਹੱਥ ਪੈ ਕੇ ਜੁੱਤੀ ਪਾਣੀ ਪੀ ਕੇ ਜਾਊਂਗਾ। ਮੇਰੇ ਚੋਰੀ ਦਾ ਇਲਜ਼ਾਮ ਲਾਉਣ, ਮੇਰੇ ਤੇ ਕੋਈ ਇੱਜ਼ਤ ਪੱਖੋਂ ਇਲਜ਼ਾਮ ਲਾਉਣ, ਮੈਂ ਇਹਨਾਂ ਤਾਂ ਵੀ ਦੇਣਦਾਰ ਹਾਂ। ਕੋਈ ਹੋਰ ਤਾਂ ਕਾਟ ਕੱਢਣ, ਕੋਈ ਦਰਬਾਰ ਸਾਹਿਬ ਦੀ ਸਫਾਈ ਦਾ ਤਾਂ ਮੈਨੂੰ ਦੱਸਣ ਵੀ ਸਫਾਈ ਨਹੀਂ ਹੋਈ ਦਰਬਾਰ ਸਾਹਿਬ ਦੇ ਵਿੱਚ, ਮੈਨੂੰ ਕੋਈ ਕਾਰਨ ਤਾਂ ਦੱਸਣ ਨਾ। ਇਹ ਸਿਰਫ ਗੱਲ ਇਹ ਹੈ ਮੇਰੇ ਤੇ ਲੱਗਦੇ ਆ ਇਹਨਾਂ ਨੇ ਇੱਥੇ ਕਬਜ਼ਾ ਕੀਤਾ ਗੁਰੂ ਘਰ ਦੇ ਉੱਤੇ, ਇਹਨਾਂ ਨੇ ਗੁਰੂ ਘਰ ਦੇ ਉੱਤੇ ਕਬਜ਼ਾ ਕੀਤਾ। ਇੱਥੇ ਸੰਗਤ ਵਰਦੀ ਹੈ, ਜਦੋਂ ਡੇਰੇ ਸਮਾਗਮ ਹੁੰਦਾ ਤਾਂ ਵੀ ਇਸ ਜਗ੍ਹਾ ਵਰਦੇ ਹਾਂ, ਜਦੋਂ ਗੁਰੂ ਘਰ ਸਮਾਗਮ ਹੁੰਦਾ ਤਾਂ ਵੀ ਇਹ ਜਗ੍ਹਾ ਵਰਦੇ ਹਾਂ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਨਾ ਪ੍ਰਬੰਧਕ ਕਮੇਟੀ ਨੂੰ ਇਤਰਾਜ਼ ਹੈ। ਸੋ ਮੈਂ ਹੁਣ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਹੋ ਗਈ ਤਰੀਕ 8, 9, 10, 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ 11 ਤਰੀਕ ਨੂੰ ਇਕੱਠ ਰੱਖਿਆ, ਇਹ ਸੰਗਰਾਂਦ ਨੂੰ ਛੁੱਟੀ ਕਰ। ਮੇਰੀ ਘੱਟੋ ਘੱਟ ਪੁੱਛ ਤਾਂ ਲਈ ਆਪਾਂ ਨੂੰ ਵੀ ਕਾਰਨ ਕੀ ਹੈ। ਜਦੋਂ ਗ੍ਰੰਥੀ ਦੇ ਜਵਾਕ ਪੜ੍ਹਦੇ ਹੁੰਦੇ ਆ, ਨਾ ਉੱਧਰ ਦਾ ਨਾ ਗ੍ਰੰਥੀ ਉੱਧਰ ਦਾ, ਤੇ ਦੱਸੋ ਗ੍ਰੰਥੀਆਂ ਦੇ ਹਾਲਾਤ ਕੀ ਨੇ?
ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ 11 ਤਰੀਕ ਦਾ ਇਕੱਠ ਰੱਖਿਆ ਗਿਆ gurdwara Sahib. ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ, ਨਾ ਕੋਈ ਦੀਨ ਇਮਾਨ ਹੈ ਲੋਕਾਂ ਦਾ ਇਹਨਾਂ ਦਾ, ਨਾ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਨਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਹੁਣ ਧੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਸਰੂਪ ਲੈ ਕੇ ਜਾਣਗੇ ਜਦੋਂ ਇਹ, ਜੇ ਕੱਲ੍ਹ ਨੂੰ ਕਿਸੇ ਨੇ ਬੇਅਦਬੀ ਕਰਤੀ, ਕੋਈ ਅੰਗ ਪਾੜਤਾ, ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ? ਇੱਥੋਂ ਕਹਿੰਦੇ ਗ੍ਰੰਥੀ ਤੋਂ ਪਾਠ ਨਹੀਂ, ਸਾਡਾ ਡੇਰੇ ਵਾਲਾ ਗ੍ਰੰਥੀ ਪਾਠ ਕਰੂਗਾ। ਜਿਹੜੀ ਇਹ ਕਮੇਟੀ ਬਣੀ ਹੈ ਬਾਬੇ ਢਿੱਲੋਂ ਦੀ, ਢਿੱਲੋਂ ਬਾਬੇ ਦੀ ਕਮੇਟੀ, ਇਹ ਕਹਿੰਦੇ ਸਾਡਾ ਗ੍ਰੰਥੀ ਪਾਠ ਕਰੂਗਾ। ਕੱਲ੍ਹ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ ਪਾੜਦਾ, ਉਹਦਾ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ? ਉਹਦਾ ਜ਼ਿੰਮੇਵਾਰ ਦੱਸੋ ਹੈ ਕੋਈ ਜ਼ਿੰਮੇਵਾਰ ਦਾ ਗ੍ਰੰਥੀ ਹੈ ਜਾਂ ਪ੍ਰਬੰਧਕ ਕਮੇਟੀ ਹੈ? ਸਾਰੀਆਂ ਕਮੇਟੀਆਂ ਇਹ ਵਾਰ-ਵਾਰ ਗੱਲ ਕਹਿੰਦੀਆਂ ਨੇ ਵੀ ਜੇ ਬੇਅਦਬੀ ਹੁੰਦੀ ਹੈ ਗ੍ਰੰਥੀ ਜ਼ਿੰਮੇਵਾਰ ਹੈ ਤੇ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ। ਹੁਣ ਦੱਸੋ ਅਸੀਂ ਕਿਹੜੇ ਥਾਂ ਜਾਈਏ, ਪ੍ਰਬੰਧਕ ਕਮੇਟੀ ਕਿੱਥੇ ਜਾਵੇ ਤੇ ਗ੍ਰੰਥੀ ਕਿੱਥੇ ਜਾਵੇ? ਇਹਨਾਂ ਨੇ ਮਰਜ਼ੀ ਕਰਨੀ ਹੈ। ਜਿਹਦੇ ਘਰ ਅੱਜ ਪ੍ਰਕਾਸ਼ ਹੋਣਾ ਉਹਨਾਂ ਦੇ ਘਰ ਲਾਲਾਂ ਵਾਲੇ ਦੀ ਸਮਾਧ ਬਣੀ ਹੈ ਵੱਡੀ। ਜਿਹਦੇ ਘਰ ਅੱਜ ਪ੍ਰਕਾਸ਼ ਹੋਣਾ, ਲਾਲਾਂ ਵਾਲਾ ਉਹ ਕੰਜਰ ਸੀਗਾ ਜਿਹੜਾ ਸਗੀ ਮਾਸੀ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ। ਲਾਲਾਂ ਵਾਲਾ ਕੰਜਰ ਉਹ ਕੰਜਰ ਸੀਗਾ ਜਿਹੜਾ ਸਗੀ ਮਾਸੀ ਦੀ ਕੁੜੀ ਭਜਾ ਕੇ ਲੈ ਗਿਆ ਆਪਣੀ, ਉਹਦੇ ਨਾਲ ਧੱਕੇ ਖਾਂਦਾ ਰਿਹਾ, ਉਹਦੇ ਦੋ ਜਵਾਕ ਹੋ ਗਏ। ਉਸ ਕੰਜਰ ਦੀ ਸਮਾਧ ਬਣੀ ਇਹਨਾਂ ਦੇ ਘਰ ਤੇ ਉੱਥੇ ਪ੍ਰਕਾਸ਼ ਕਰਨ ਲੱਗ ਰਹੇ ਨੇ ਅੱਜ ਇਹ। ਮੈਨੂੰ ਆਪਣੀ ਛੁੱਟੀ ਦਾ ਕੋਈ ਦੁੱਖ ਨਹੀਂ, ਕਿਉਂਕਿ ਮੈਂ ਅੱਜ ਤੋਂ ਬਾਅਦ ਗ੍ਰੰਥੀ ਡਿਊਟੀ ਨਹੀਂ ਕਰਦਾ। ਅੱਜ ਤੋਂ ਬਾਅਦ ਮੈਂ ਗ੍ਰੰਥੀ ਦੀ ਡਿਊਟੀ ਨਹੀਂ ਕਰਦਾ, ਮੈਨੂੰ ਲੋੜ ਨਹੀਂ ਇਹਨਾਂ ਦੇ ਡਿਊਟੀਆਂ ਦੀ, ਕਿਉਂਕਿ ਸਾਰਾ ਕਿਤੇ ਹੀ ਚੌਧਰ ਜਿਹੜੇ ਕੰਜਰ ਜਿਹਨੇ ਕੰਜਰ ਨੇ, ਜਿਹੜੇ ਜਮੀ ਕੰਜਰ ਨੂੰ ਕੋਈ ਘਰੇ ਨਹੀਂ ਪੁੱਛਦਾ, ਉਹ ਜਾ ਕੇ ਉੱਥੇ ਚੌਧਰਾਂ ਕਰਨ ਲੱਗ ਜਾਂਦਾ gurdwara Sahib ਆ ਕੇ। ਜਿਹੜੇ ਕੰਜਰ ਨੂੰ ਕੋਈ ਘਰ ਨਹੀਂ ਪੁੱਛਦਾ ਉਹ ਚੌਧਰਾਂ ਕਰਦੇ ਆ। ਅੱਜ ਜਿਹਦੇ ਪ੍ਰਕਾਸ਼ ਹੋਣਾ ਅਖੰਡ ਸਾਹਿਬ ਪਾਠ, ਉਹਨਾਂ ਦੇ ਘਰ ਲਾਲਾਂ ਵਾਲੇ ਦੀ ਸਮਾਧ ਬਣੀ ਹੋਈ ਹੈ ਤੇ ਲਾਲਾਂ ਵਾਲਾ ਉਹ ਕੰਜਰ ਸੀ ਜਿਹੜਾ ਸਗੀ ਮਾਸੀ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਸੀਗਾ। ਸੋ ਇਹ ਲੋਕ ਉਹਦੇ ਹਮਾਇਤੀ ਨੇ। ਹੁਣ 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ, 11 ਤਰੀਕ ਤੱਕ ਮੈਂ ਉਰੇ ਬੈਠਾ, ਚਾਹੇ ਜੋ ਮਰਜ਼ੀ ਕਰਨ, ਮੈਨੂੰ ਮੇਰੇ ਬੱਚਿਆਂ ਨੂੰ ਮਾਰ ਦੇਣ, ਜੋ ਮਰਜ਼ੀ ਕਰਨ, ਮੈਨੂੰ ਕੱਢ ਨਹੀਂ ਸਕਦੇ ਸੰਗਰਾਂਦ ਤੱਕ। ਤਾਂ ਸੰਗਰਾਂਦ ਨੂੰ ਛੁੱਟੀ ਕਰੂੰਗਾ ਮੈਂ। 11 ਤਰੀਕ ਨੂੰ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਥੇਬੰਦੀਆਂ ਵੱਧ ਤੋਂ ਵੱਧ ਇੱਥੇ ਪਹੁੰਚਣ, ਆਪਾਂ ਇਹਨਾਂ ਨਾਲ ਗੱਲ ਕਰਨੀ ਆ ਵੀ ਸਾਡਾ ਖੋਟ ਦੱਸੋ ਕੀ ਹੈ। ਆਹ ਦੇਖ ਲਓ ਤੁਸੀਂ, ਇਹਨਾਂ ਨੇ ਆਹ ਝੰਡੀਆਂ ਲਾ ਕੇ ਕੀ ਕੁਝ ਕਰਤੂਤਾਂ ਕੀਤੀਆਂ ਨੇਗੀਆਂ। ਮੈਂ ਤੁਹਾਨੂੰ ਦਿਖਾਉਣਾ ਬਾਹਰੋਂ ਕਿ ਗੁਰੂ ਘਰਾਂ ਦੇ ਰੰਗ ਲਾਲ ਥੋੜ੍ਹਾ ਹੁੰਦੇ ਆ। ਆਹ ਦੇਖ ਲਓ, ਗੁਰੂ ਘਰਾਂ ਦੇ ਰੰਗ ਲਾਲ ਥੋੜ੍ਹਾ ਹੁੰਦੇ ਆ। ਇਹਨਾਂ ਨੇ ਡੇਰਾ ਬਣਾ ਦਿੱਤਾ ਗੁਰੂ ਘਰ ਨੂੰ ਆਹ ਝੰਡੀਆਂ ਲਾ ਕੇ ਇਹਨਾਂ ਨੇ ਦੋ ਤਿੰਨ ਬੰਦਿਆਂ ਨੇ। ਔਰ ਜਿਹੜੇ ਬੰਦੇ ਦੋ ਤਿੰਨ ਮੂਹਰੇ ਲੱਗੇ ਇਹਨਾਂ ਦੇ ਘਰ ਕੋਈ ਇੱਜ਼ਤ ਨਹੀਂ, ਇਹ ਦੱਸ ਦੇਣ ਵੀ ਕੀ ਇੱਜ਼ਤ ਹੈ ਘਰ ਇਹਨਾਂ ਦੀ ਕਿਤੇ।
ਬਾਬਾ ਜੀ,
ਸੋ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਪਹੁੰਚੋ ਜ਼ਰੂਰ 11 ਤਰੀਕ ਨੂੰ। ਸੋ ਆਹ ਗੁਰੂ ਘਰ ਦੀ ਇਮਾਰਤ ਬਣੀ ਹੈ, ਸਾਰਾ ਗੁਰੂ ਘਰ ਹੈ। ਸੋ ਮੈਂ ਛੁੱਟੀ ਕਰ ਦੂੰ ਸੰਗਰਾਂਦ ਨੂੰ, ਕੋਈ ਚੱਕਰ ਨਹੀਂ ਮੈਨੂੰ, ਪਰ ਮੈਂ ਇਹਨਾਂ ਨੂੰ ਕਾਰਨ ਪੁੱਛਣਾ ਹੈ। ਤੇ ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ 11 ਤਰੀਕ ਨੂੰ।
ਹੁਣ ਕੀ
ਆਧਰੋਂ ਆਹ ਪੁਰਾਣਾ ਦਰਬਾਰ ਸੀ, ਇੱਥੇ ਨਿਸ਼ਾਨ ਸਾਹਿਬ ਲਾਉਣਾ ਸੀਗਾ, ਇਹ ਢਾਉਣ ਨਹੀਂ ਦਿੱਤਾ ਕਿਉਂਕਿ ਚੌਧਰ ਹੈ ਇਹਨਾਂ ਦੀ ਵੀ ਚੌਧਰ ਸਾਡੀ ਹੈ, ਨਿਸ਼ਾਨ ਸਾਹਿਬ ਨੀ ਲੱਗਣ ਦੇ ਰਹੇ। ਪਾਲਕੀ ਸਾਹਿਬ ਬਣੀ ਨੂੰ ਅੱਜ 6 ਮਹੀਨੇ ਹੋ ਗਏ ਨੇ, ਕਿਸੇ ਦੇ ਘਰ ਖੜੀ ਹੈ ਪਾਲਕੀ 7.5 ਲੱਖ ਰੁਪਈਆ ਲਾ ਕੇ। ਇੱਥੇ ਪਾਲਕੀ ਵਾਸਤੇ ਜਗ੍ਹਾ ਬਣਨੀ ਸੀ, ਕਹਿੰਦੇ ਨਾ ਇੱਥੇ ਸਾਧ ਬਿਠਾਉਣਗੇ ਲਿਆ ਕੇ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਕਮਰੇ 'ਚ ਇੱਟਾਂ ਲਾ ਦਿੱਤੀਆਂ ਨੇ, ਏਸੀ ਲਾਉਣ ਦੀ ਤਿਆਰੀ ਹੈ ਇਹਨਾਂ ਦੀ। ਇਹ ਗੁਰੂ ਘਰ ਦੇ ਵਿੱਚ ਇਹਨਾਂ ਨੇ ਸਾਧ ਬਿਠਾਉਣਾ ਹੈ, ਉਹ ਏਸੀ ਦੇ ਪੈਪ ਲਾ ਦਿੱਤੇ ਨੇ, ਡੇਰੇ ਤਿਆਰੀ ਕਰਤੀ ਸਾਰੀ ਇਹਨਾਂ ਨੇ। ਇਹਨੂੰ ਡੇਰਾ ਬਣਾਉਣ ਤੇ ਤੁਲੇ ਹੋਏ ਨੇ ਤੇ ਆਹ ਕਮਰੇ ਬਣਾਤੇ ਨੇ ਇੱਥੇ। ਇਹ ਕਮਰੇ 'ਚ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ, ਜਿਹੜੇ ਧੱਕੇ ਨਾਲ ਇਹਨਾਂ ਨੂੰ ਗੁਰੂ ਘਰ 'ਚੋਂ ਰੋਕ ਲਿਆ ਗਾ। ਆਹ ਸਾਰਾ ਇਹਨਾਂ ਨੇ ਸਿਰਫ ਆਪਣੀ ਚੌਧਰ ਚਮਕਾਉਣ ਵਾਸਤੇ ਕੀਤਾ ਹੈਗਾ। ਇਹ ਬੰਦੇ ਆਰਐਸਐਸ ਨਾਲ ਮਿਲੇ ਹੋਏ ਨੇ। ਪਿੰਡ ਧੂੜ ਦੀ ਗੱਲ ਹੈ ਜੀ ਇਹ, ਪਿੰਡ ਧੂੜ ਵਿਖੇ ਇਹਨਾਂ ਦੀ ਕਰਤੂਤ ਹੀ ਮਾੜੀ ਹੈ ਲੋਕਾਂ ਦੀ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹਾਂ। ਗੁਰੂ ਸਾਹਿਬ ਤੋਂ ਬਾਅਦ ਮੈਂ ਕਿਸੇ ਨੂੰ ਗੁਰੂ ਨਹੀਂ ਮੰਨਦਾ, ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ। ਪਰ ਇਹ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਸੂਲਾਂ ਤੇ ਚੱਲਣ ਵੀ ਨਹੀਂ ਦਿੰਦੇ ਕਿਸੇ ਨੂੰ। ਇਹ ਲੋਕ ਨਹੀਂ ਚੱਲਣ ਦਿੰਦੇ ਕਿਸੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ। ਮੈਂ ਸੰਗਰਾਮ ਛੁੱਟੀ ਕਰ ਦਾਂਗਾ, ਮੈਨੂੰ ਕੋਈ ਚੱਕਰ ਨਹੀਂ, ਮੈਂ ਨਾ ਰਹਿ ਕੇ ਖੁਸ਼ ਹਾਂ, ਕਿਉਂਕਿ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜਦੋਂ ਗੁਰੂ ਨਹੀਂ ਹੈ, ਇਹ ਮੰਨਦੀ ਨਹੀਂ ਕਿਸੇ ਨੂੰ, ਨਾ ਕੋਈ ਧਰਮ ਹੈ ਇਹਨਾਂ ਲੋਕ। ਸੋ ਜਥੇਬੰਦੀ ਨੂੰ ਬੇਨਤੀ ਹੈ ਕਿ ਪਾਤੜਾਂ ਦੇ ਕੋਲ ਹੈ ਪਿੰਡ ਟਿੱਬੀ ਸਾਹਿਬ ਧੂੜ। ਬਾਕੀ ਮੈਂ ਸਾਰਾ ਜਿਹੜਾ ਅਕਾਲ ਤਖਤ ਸਾਹਿਬ ਭੇਜਿਆ ਸੀ ਨੇ, ਉਹ ਤੁਹਾਨੂੰ ਸੈਂਡ ਕਰ ਰਿਹਾ ਸਾਰਿਆਂ ਨੂੰ ਮੈਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰਕੇ, ਤਾਂ ਕਿ ਜਿਹੜੇ ਦੋ ਚਾਰ ਬੰਦੇ ਇਹਨਾਂ ਦੀ ਕਰਤੂਤ ਦਾ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਡੇਰੇ ਨੂੰ ਗੁਰੂ ਸਾਹਿਬ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਇਹਨਾਂ ਦਾ ਗੁਰੂ ਇੱਕੋ 25 ਲੱਖ ਦੇ ਕੇ ਪੱਤਰਕਾਰਾਂ ਨੂੰ ਛੁੱਟਣ ਵਾਲਾ, ਉਹਨੂੰ ਗੁਰੂ ਮੰਨਦੇ ਆ, ਬਲਾਤਕਾਰੀ ਨੂੰ। ਇਹਨਾਂ ਦਾ ਇੱਥੇ ਤੱਕ ਧਰਮ ਨਿਬੜਿਆ ਹੋਇਆ। ਸੋ ਮੈਂ ਬੇਨਤੀ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। 11 ਤਰੀਕ ਨੂੰ ਮੈਂ ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਟਿੱਬੀ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।